ਹੁਣ ਤੁਹਾਨੂੰ ਕਰਵਾਉਂਦੇ ਆ ਭੋਰਾ ਸਾਹਿਬ ਦੇ ਦਰਸ਼ਨ ਤੇ ਸੰਤ ਮਹਾਰਾਜ ਈਸਰ ਸਿੰਘ ਜੀ ਜੋ ਵੀ ਵਸਤਰ ਪਾਇਆ ਕਰਦੇ ਸੀ ਉਸ ਟਾਈਮ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਹਨਾਂ ਦੇ ਵੀ। ਹੁਣ ਤੁਹਾਨੂੰ ਦਿਖਾਉਂਦੇ ਆ ਉਹ ਸਥਾਨ ਜਿੱਥੇ ਸੰਤ ਮਹਾਰਾਜ ਸੰਤ ਈਸ਼ਰ ਸਿੰਘ ਜੀ ਬੈਠ ਕੇ ਸੰਗਤਾਂ ਨਾਲ ਬਚਨ ਕਰਿਆ ਕਰਦੇ ਸਨ। ਸਤਿ ਸ੍ਰੀ ਅਕਾਲ, ਸਵਾਗਤ ਤੁਹਾਡਾ ਇੱਕ ਨਵੇਂ vlog ਦੇ ਵਿੱਚ। ਤੇ ਅੱਜ ਆਪਾਂ ਪਹੁੰਚੇ ਆ ਗੁਰਦੁਆਰਾ ਸ਼੍ਰੀ ਰਾੜਾ ਸਾਹਿਬ ਲੁਧਿਆਣਾ। ਤੇ ਅੱਜ ਆਪਾਂ ਤੁਹਾਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਉਂਦੇ ਆ ਤੇ ਨਾਲੇ ਆਪਾਂ ਖੁਦ ਦਰਸ਼ਨ ਕਰਦੇ ਆ ਤੇ ਨਾਲੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਅੰਦਰੋਂ। ਇਸ ਗੁਰਦੁਆਰਾ ਸਾਹਿਬ ਨੂੰ ਲੁਧਿਆਣਾ ਤੋਂ ਮਲੇਰਕੋਟਲਾ ਰੋਡ ਦੇ ਉੱਪਰ ਜਗੇੜੇ ਵਾਲੇ ਪੁਲ ਦੇ ਕੋਲੋਂ ਖੱਬੇ ਹੱਥ ਨੂੰ ਰਸਤਾ ਜਾਂਦਾ ਹੈ, ਜੋ ਕਿ ਰਸਤਾ ਸਿੱਧਾ ਰਾੜਾ ਸਾਹਿਬ ਗੁਰਦੁਆਰਾ ਨੂੰ ਲੈ ਕੇ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਦੇ ਲਈ ਬਾਹਰ ਮੋਟਰਸਾਈਕਲ ਆਪਣੇ ਕਾਰਾਂ ਗੱਡੀਆਂ ਖੜਾਉਣ ਦੇ ਲਈ ਪਾਰਕਿੰਗ ਬਣੀ ਹੋਈ ਆ। ਇਹ ਪਾਰਕਿੰਗ ਸਾਰਿਆਂ ਲਈ ਫ੍ਰੀ ਆ, ਸਾਰੇ ਇੱਥੇ ਆ ਕੇ ਆਪਣੇ ਵਾਹਨ ਖੜੇ ਕਰ ਸਕਦੇ ਆ। ਹੁਣ ਆਪਾਂ ਕਰਾਉਣੇ ਆ ਮੋਟਰਸਾਈਕਲ ਜਮ੍ਹਾਂ ਪਾਰਕਿੰਗ ਦੇ ਵਿੱਚ ਤੇ ਆਪਾਂ ਚੱਲਦੇ ਆ ਅੰਦਰ ਨੂੰ।
ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ। ਆਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਹੈ। ਚਲੋ ਹੁਣ ਲੈ ਕੇ ਚੱਲਦੇ ਹਾਂ ਆਪਾਂ ਅੰਦਰ, ਕਰਾਉਂਦੇ ਹਾਂ ਦਰਸ਼ਨ। ਆ ਗੁਰਦੁਆਰਾ ਸਾਹਿਬ ਦੇ ਅੰਦਰ ਵੜਨ ਸਾਰ ਹੀ ਇੱਧਰ ਸੱਜੇ ਤੇ ਖੱਬੇ ਹੱਥ ਜੋੜਾ ਘਰ ਬਣੇ ਹੋਏ ਨੇ, ਇੱਥੇ ਆਪਾਂ ਜੋੜੇ ਜਮ੍ਹਾਂ ਕਰਾ ਸਕਦੇ ਹਾਂ। ਚਲੋ ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ।
ਹੁਣ ਆਪਾਂ ਕਰਵਾਉਂਦੇ ਆ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਤੇ ਤੁਹਾਨੂੰ ਲੈ ਕੇ ਚੱਲਦੇ ਆ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨਾਂ ਦੇ ਲਈ। ਗੁਰਦੁਆਰਾ ਸਾਹਿਬ ਦੇ ਵਿੱਚ ਦੂਰੋਂ ਨੇੜੇ ਆਈਆਂ ਸੰਗਤਾਂ ਦੇ ਲਈ ਸਮਾਨ ਜਮ੍ਹਾਂ ਕਰਵਾਉਣ ਦੇ ਲਈ ਇੱਕ ਗਠੜੀ ਘਰ ਬਣਿਆ ਹੋਇਆ ਆ। ਇੱਥੇ ਸੰਗਤਾਂ ਆਪਣਾ ਸਮਾਨ ਜਮ੍ਹਾਂ ਕਰਵਾ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨਾਂ ਲਈ ਜਾ ਸਕਦੀਆਂ ਨੇ। ਇਹ ਦੇਖੋ ਗੁਰਦੁਆਰਾ ਸਾਹਿਬ ਦੀ ਕਿੰਨੀ ਵਧੀਆ ਇਮਾਰਤ ਬਣੀ ਹੋਈ ਆ ਤੇ ਇਸ ਦੇ ਬਾਹਰ ਇਸ ਗੇਟ ਦੇ ਉੱਪਰ ਇਮਾਰਤ ਦਾ ਕੰਮ ਚੱਲ ਰਿਹਾ ਆ। ਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਾਰੀ ਜਗ੍ਹਾ ਪੱਥਰ ਹੀ ਪੱਥਰ ਲੱਗਿਆ ਹੋਇਆ ਆ। ਗੁਰਦੁਆਰਾ ਕਰਮਸਰ ਰਾੜਾ ਸਾਹਿਬ ਟਰਸਟ ਦੇ ਵੱਲੋਂ ਦੂਰੋਂ ਨੇੜੇ ਆਈਆਂ ਸੰਗਤਾਂ ਦੇ ਲਈ ਆਰਾਮ ਕਰਨ ਦੇ ਲਈ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਬਹੁਤ ਵਧੀਆ ਪਾਰਕ ਦਾ ਪ੍ਰਬੰਧ ਕੀਤਾ ਗਿਆ ਆ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਸਰੋਵਰ ਵਾਲੀ ਸਾਈਡ, ਉੱਥੇ ਕਰਦੇ ਹਾਂ ਪੰਜ ਇਸ਼ਨਾਨਾਂ ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਨੂੰ। ਇਹ ਆ ਗੁਰਦੁਆਰਾ ਸਾਹਿਬ ਦਾ ਸਰੋਵਰ, ਜੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਇਆ ਗਿਆ ਆ। ਕਰਦੇ ਆ ਹੁਣ ਪੰਜ ਇਸ਼ਨਾਨਾਂ ਤੇ ਚੱਲਦੇ ਆ ਅੰਦਰ ਦਰਸ਼ਨਾਂ ਦੇ ਲਈ। ਇਹ ਆ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ ਤੇ ਇੱਥੇ ਸੇਵਾ ਦਾ ਕੰਮ ਚੱਲ ਰਿਹਾ ਸੀ ਤੇ ਇੱਥੇ ਆਪਾਂ ਵੀ ਕਰਵਾਉਂਦੇ ਆ ਸੇਵਾ ਤੇ ਉਸ ਤੋਂ ਬਾਅਦ ਲੈ ਕੇ ਚੱਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨਾਂ ਦੇ ਲਈ।
ਜਗਤ ਉਪਾਇਆ, ਆਪੇ ਗੁਣ ਦਾਤਾ ਗੁਣ ਗਾਵੇ, ਆਪੇ ਆਖ ਸੁਣਾਵਣਿਆ। ਆਪੇ ਕਰੇ ਕਰਾਈ ਆਪੇ, ਆਪੇ ਥਾਪ ਉਥਾਪੇ ਆਪੇ।
ਹੁਣ ਤੁਹਾਨੂੰ ਦਿਖਾਉਂਦੇ ਆ ਉਹ ਸਥਾਨ ਜਿੱਥੇ ਸੰਤ ਮਹਾਰਾਜ ਸੰਤ ਈਸ਼ਰ ਸਿੰਘ ਜੀ ਬੈਠ ਕੇ ਸੰਗਤਾਂ ਨਾਲ ਬਚਨ ਕਰਿਆ ਕਰਦੇ ਸਨ। ਤੁਸੀਂ ਵੀ ਕਰੋ ਇਸ ਸਥਾਨ ਦੇ ਦਰਸ਼ਨ ਹੁਣ।
ਹੁਣ ਤੁਹਾਨੂੰ ਕਰਵਾਉਂਦੇ ਆ ਭੋਰਾ ਸਾਹਿਬ ਦੇ ਦਰਸ਼ਨ ਤੇ ਸੰਤ ਮਹਾਰਾਜ ਈਸਰ ਸਿੰਘ ਜੀ ਜੋ ਵੀ ਵਸਤਰ ਪਾਇਆ ਕਰਦੇ ਸੀ ਉਸ ਟਾਈਮ, ਉਹ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਹਨਾਂ ਦੇ ਵੀ। ਗੁਰਦੁਆਰਾ ਸਾਹਿਬ ਦੇ ਵਿੱਚ ਭੋਰਾ ਸਾਹਿਬ ਦੇ ਬਾਹਰ ਦੇਖੋ ਕਿੰਨੇ ਵਧੀਆ ਦਰਖਤ ਲਾਏ ਹੋਏ ਨੇ, ਕਿੰਨੀ ਖੂਬਸੂਰਤੀ ਦਾ ਧਿਆਨ ਰੱਖਿਆ ਗਿਆ ਹੈ ਇੱਥੇ। ਭੋਰਾ ਸਾਹਿਬ ਦੇ ਅੰਦਰ ਕੈਮਰਾ ਅਲਾਊਡ ਨਾ ਹੋਣ ਕਰਕੇ ਆਪਾਂ ਤੁਹਾਨੂੰ ਅੰਦਰ ਦੇ ਦਰਸ਼ਨ ਨਹੀਂ ਕਰਵਾ ਸਕੇ। ਇਸ ਭੋਰਾ ਸਾਹਿਬ ਦੇ ਅੰਦਰ ਸੰਤ ਮਹਾਰਾਜ ਈਸ਼ਰ ਸਿੰਘ ਦੇ ਜੋ ਵੀ ਉਸ ਟਾਈਮ ਵਸਤਰ ਪਾਇਆ ਕਰਦੇ ਸੀ ਤੇ ਉਹਨਾਂ ਦੇ ਚਰਨਾਂ ਦੀਆਂ ਜੁੱਤੀਆਂ ਤੇ ਉਹਨਾਂ ਦੀ ਖੁੰਡੀ ਤੇ ਉਹਨਾਂ ਦਾ ਨਲਕਾ ਜੋ ਅੰਦਰ ਵੀ ਲੱਗਿਆ ਹੋਇਆ ਆ, ਉਹ ਵੀ ਇੱਥੇ ਮੌਜੂਦ ਹੀ ਆ। ਤੇ ਜਦੋਂ ਤੁਸੀਂ ਆਏ ਇੱਥੇ ਤਾਂ ਇਸ ਭੋਰਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਕੇ ਜਾਈਓ ਇੱਕ ਵਾਰ। ਆਓ ਹੁਣ ਤੁਹਾਨੂੰ ਦਿਖਾਉਂਦੇ ਆ ਇੱਥੇ ਦਾ ਲੰਗਰ ਹਾਲ ਤੇ ਚੱਲਦੇ ਹਾਂ ਆਪਾਂ ਲੰਗਰ ਹਾਲ ਦੇ ਵਿੱਚ। ਹੁਣ ਇੱਥੇ ਦੂਰੋਂ ਨੇੜੇ ਆਈਆਂ ਸੰਗਤਾਂ ਦੇ ਲਈ 24 ਘੰਟੇ ਪ੍ਰਸ਼ਾਦਾ ਪਾਣੀ ਚੱਲਦਾ ਹੈ। ਆਓ ਹੁਣ ਆਪਾਂ ਵੀ ਲੰਗਰ ਹਾਲ ਦੇ ਵਿੱਚ ਜਾ ਕੇ ਪ੍ਰਸ਼ਾਦਾ ਪਾਣੀ ਛਕਦੇ ਹਾਂ। ਇਹ ਦੇਖੋ ਲੰਗਰ ਹਾਲ ਕਿੰਨਾ ਵਧੀਆ ਤਰੀਕੇ ਨਾਲ, ਕਿੰਨਾ ਸਫਾਈ ਵਾਲਾ ਬਣਿਆ ਹੋਇਆ ਆ। ਤੇ ਇੱਧਰਲੀ ਸਾਈਡ ਰੋਟੀ ਪ੍ਰਸ਼ਾਦੇ ਦਾ ਲੰਗਰ ਚੱਲਦਾ ਆ ਤੇ ਇਸ ਸਾਈਡ ਚਾਹ ਦਾ ਲੰਗਰ ਅਟੁੱਟ ਵਰਤਾਇਆ ਜਾਂਦਾ ਆ। ਗੁਰਦੁਆਰਾ ਸਾਹਿਬ ਦੇ ਬਾਹਰਲੀ ਸਾਈਡ ਬਹੁਤ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਇੱਥੇ ਬਹੁਤ ਵਧੀਆ ਮਾਰਕੀਟ ਬਣ ਚੁੱਕੀ ਆ ਹੁਣ। ਤੇ ਜੋ ਵੀ ਤੁਸੀਂ ਇੱਥੋਂ ਆ ਕੇ ਸਮਾਨ ਲੈਣਾ ਹੋਵੇ, ਸਮਾਨ ਵੀ ਖਰੀਦ ਸਕਦੇ ਆ, ਆਪਣੇ ਘਰ ਲੈ ਜਾਣ ਲਈ ਪ੍ਰਸ਼ਾਦ ਵੀ ਲਿਜਾ ਸਕਦੇ ਆ। ਤੇ ਇਹ ਆਪਣੇ ਨਾਲ ਦੇ ਵੀ ਦੁਕਾਨਾਂ ਦੇ ਉੱਪਰ ਸਮਾਨ ਵਗੈਰਾ ਲੈਣ ਲੱਗ ਗਏ ਨੇ, ਪ੍ਰਸ਼ਾਦ ਵਗੈਰਾ ਲੈਣ ਲੱਗ ਗਏ ਨੇ ਇੱਥੋਂ ਦੁਕਾਨਾਂ ਤੋਂ। ਲੈ ਦੇ ਲਾਉਣਾ ਤਾਂ ਹੈ।
ਲਾ ਤਾ ਮੈਂ ਇਹਨੂੰ।
ਸ਼ੇਰ ਦਾ ਮੂੰਹ ਆ, ਤੇਰੀ ਪੱਗ ਤੇ ਨਾ ਫਸਣਾ ਨਹੀਂ ਇਹ। ਕਾਹ ਲੈਣਾ? ਆਹ ਤਾਂ ਨਹੀਂ ਲੈਣਾ
ਇਹ ਨਹੀਂ ਯਾਰ, ਆਹ ਚੀਜ਼ ਦੇਖ ਕਿੰਨੀ ਘੈਂਟ ਆ ਹਲਕੀ ਜਿਹੀ।
ਚਿੱਟੇ ਮੂੰਹ ਵਾਲਾ?
ਹਾਂ।
ਮੈਂ ਤਾਂ ਲੈ ਕੇ ਚਾਚਾ ਦਵਾ।
ਛੱਲਾ ਛੁੱਲਾ ਲੈ ਲਾ ਕੋਈ। ਆਹ ਜੇ ਪਿਆ ਤੁਹਾਡਾ ਧਾਲੀਵਾਲ ਵਾਲਾ
ਹਾਂ, ਉਹ ਨਾ ਧਾਲੀਵਾਲ ਪਿਆ।
Golden plate.
Jawanda ਨਹੀਂ ਹੈਗਾ ਕੋਈ ਰੰਧਾਵਾ।
ਤੇ ਹੁਣ ਆਪਾਂ ਕਰਦੇ ਹਾਂ vlog the and. ਤੇ ਜੇਕਰ ਇਹ ਤੁਹਾਨੂੰ ਅੱਜ ਦਾ vlog ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਲਿਓ। ਤੇ ਇੱਦਾਂ ਦੀਆਂ ਹੋਰ ਨਵੀਆਂ ਵੀਡੀਓ ਦੇਖਣ ਦੇ ਲਈ ਸਾਡੇ ਚੈਨਲ deepsukhvlog ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।